ਉਨੱਤੀ ਛੇ ਦੀ ਗੱਲ ਹੈਗੀ ਕਿ ਲਖਵਿੰਦਰ ਸਿੰਘ ਮੱਲੀ ਨਾਮ ਦਾ ਵਿਅਕਤੀ ਹੈ, ਜੋ ਆੜ੍ਹਤ ਦੀ ਦੁਕਾਨ ਕਰਦਾ ਹੈ। ਇਹ ਨਡਾਲੇ ਤੋਂ ਆਪਣੇ ਘਰ ਜਾ ਰਿਹਾ ਸੀ ਮਿਰਜ਼ਾਪੁਰ ਅਤੇ ਰਸਤੇ
ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ ਇੱਕ ਸੌ ਚੁਤਾਲੀ ਅਤਿ ਆਧੁਨਿਕ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ ਚੌਵੀ ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਹਿਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੌਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਵਿੱਚ ਰੋਕ ਕੇ ਚਾਰ ਮੋਟਰਸਾਈਕਲ ਸਵਾਰ ਨੌਜਵਾਨ ਸੀਗੇ, ਉਹਨਾਂ ਨੇ ਇੱਥੇ ਫਾਇਰਿੰਗ ਕੀਤੀ ਸੀਗੀ, ਜਿਹਦੇ ਨਾਲ ਇਹਦੇ ਪੇਟ ਦੇ ਵਿੱਚ ਗੋਲੀ ਲੱਗੀ ਸੀਗੀ। ਇਹਨੂੰ ਜਲੰਧਰ ਹਸਪੀਟਲ ਦਾਖਲ ਕਰਾਇਆ ਗਿਆ। ਇਹਦੇ ਬਿਆਨ ਲੈ ਕੇ ਇੱਥੇ ਪਰਚਾ ਰਜਿਸਟਰ ਕੀਤਾ ਗਿਆ ਤਿੰਨ ਸੌ ਸੱਤ ਦਾ, ਪੱਚੀ ਚੁਰੰਜਾ ਨਾਲ ਦਾ। ਤੋ ਇਹਦੇ ਸੰਬੰਧ ਵਿੱਚ ਮੈਡਮ ਵਤਸਲਾ ਗੁਪਤਾ, ਸਾਡੇ ਐਸ ਐਸ ਪੀ ਕਪੂਰਥਲਾ ਦੀ ਰਹਿਨੁਮਾਈ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਡੀ ਐਸ ਪੀ ਭੁਲੱਥ, ਐਸ ਐਚ ਓ ਆਪਣੇ ਸੁਭਾਨਪੁਰ, ਸੀ ਆਈ ਟੀਮ ਸਾਡੀ ਸਾਰੀ ਜਿਹੜੀ ਹੈਗੀ ਹੈ, ਉਹ ਇੱਥੇ ਵਰਕਆਊਟ ਕੀਤਾ ਅਸੀਂ ਔਰ ਟੈਕਨੀਕਲ ਅਤੇ ਹਿਊਮਨ ਤਰੀਕੇ ਨਾਲ ਇਹਨੂੰ ਅਸੀਂ ਮੁਕੱਦਮੇ ਨੂੰ ਟਰੇਸ ਕੀਤਾ ਹੈ। ਇਹਦੇ ਵਿੱਚ ਚਾਰ ਦੋਸ਼ੀ ਜਿਹੜੇ ਹੈਗੇ ਆ, ਉਹ ਢਿਲਵਾਂ ਥਾਣੇ ਦੇ ਸੰਗੋਜਲਾ ਪਿੰਡ ਹੈਗਾ, ਉੱਥੇ ਦੇ ਰਹਿਣ ਵਾਲੇ ਹੈਗੇ। ਇੱਕ ਦਾ ਨਾਂ ਸ਼ਰਨਜੀਤ ਹੈ, ਇੱਕ ਦਾ ਪ੍ਰਭਜੋਤ ਹੈਗਾ, ਮਨਪ੍ਰੀਤ ਹੈਗਾ, ਹਰਪ੍ਰੀਤ ਹੈਗਾ। ਇਹ ਚਾਰ ਲੜਕੇ ਜਿਹੜੇ ਹੈਗੇ ਚੌਵੀ ਤੋਂ ਸਤਾਈ ਸਾਲ ਦੀ ਇਹਨਾਂ ਦੀ ਉਮਰ ਹੈਗੀ। ਇਹਨਾਂ ਨੂੰ ਅਰੈਸਟ ਕੀਤਾ ਅਸੀਂ ਇਸ ਮੁਕੱਦਮੇ ਦੇ ਵਿੱਚ। ਔਰ ਇਸ ਦੇ ਵਿੱਚ ਇੱਕ ਲੜਕਾ ਜਿਹੜਾ ਅੰਮ੍ਰਿਤਪਾਲ ਹੈਗਾ, ਉਹ ਵੀ ਜਿਹੜਾ ਹੈਗਾ ਉਹ ਫੜਿਆ ਗਿਆ ਹੈਗਾ ਆਪਣੇ ਦਸੂਹੇ ਥਾਣੇ ਦੇ ਵਿੱਚ। ਇਹਦੇ ਵਿੱਚ ਜਿਹੜਾ ਵੈਪਨ ਸੀਗਾ ਉਹ ਵੀ ਰਿਕਵਰ ਹੋ ਚੁੱਕਾ ਹੈਗਾ। ਇਹਦੇ ਵਿੱਚ ਮੋਟਰਸਾਈਕਲ ਜਿਹੜਾ ਵਰਤਿਆ ਗਿਆ ਸੀ, ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ।
ਔਰ ਅੰਮ੍ਰਿਤਪਾਲ ਦੀ ਗੱਲ ਹੋਈ ਸੀਗੀ ਇੱਕ ਲੜਕੇ ਨਾਲ ਜਿਹੜਾ ਮਨਰੂਪ ਹੈਗਾ, ਜੋ ਯੂ ਐਸ ਏ ਦਾ ਰਹਿਣ ਵਾਲਾ ਹੈਗਾ ਦੱਸਿਆ ਜਾਂਦਾ ਹੈਗਾ। ਉਹਨੇ ਇਹ ਵਾਰਦਾਤ ਨੂੰ ਅੰਜਾਮ ਦੇਣ ਲਈ ਇਹਨਾਂ ਨੂੰ ਪੈਸੇ ਦਿੱਤੇ ਸੀਗੇ, ਸੁਪਾਰੀ ਦਿੱਤੀ ਸੀਗੀ ਔਰ ਇਹਦੇ ਵਿੱਚ ਡੇਢ ਲੱਖ ਰੁਪਏ ਦੀ ਇਹਨਾਂ ਦੀ ਗੱਲ ਹੋਈ ਸੀਗੀ, ਜਿਹਦੇ ਵਿੱਚੋਂ ਚੌ ਜਿਹਦੇ ਵਿੱਚੋਂ ਚੁਹੱਤਰ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੂੰ ਮਨੀਗ੍ਰਾਮ ਦੇ ਥਰੂ ਆ ਗਿਆ ਹੈਗਾ।
ਸਰ, ਕੀ ਰੰਜਿਸ਼ ਕੀ ਸੀਗੀ ਬੱਚੇ ਦੇ?
ਇਹਨਾਂ ਦਾ ਪ੍ਰਾਪਰਟੀ ਦਾ ਡਿਸਪਿਊਟ ਲੱਗਦਾ ਹੈਗਾ, ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਸਾਡੇ ਸਾਹਮਣੇ।
ਮਨਰੂਪ ਮਨਰੂਪ ਅਮਰੀਕਾ ਵਾਲੇ ਦਾ?
ਅਮਰੂ ਉਹਦਾ ਕੋਈ ਰਿਸ਼ਤੇਦਾਰ ਸੀਗਾ, ਉਹਦੀ ਇਹਨਾਂ ਨਾਲ ਕੋਈ ਪ੍ਰਾਪਰਟੀ ਦਾ ਡਿਸਪਿਊਟ ਹੈਗਾ।
ਠੀਕ ਹੈ ਜੀ। ਮੱਲੀ ਹੋਣਾ ਨਾਲ, ਠੀਕ ਹੈ।
ਹਾਂਜੀ, ਉਹ ਅੰਮ੍ਰਿਤਪਾਲ ਜਿਹੜਾ ਹੈਗਾ ਮੇਨ ਸੂਤਰਧਾਰ ਆ ਇਹਦੇ ਵਿੱਚ, ਜਿਹਨੇ ਇਹਨਾਂ ਦੀ ਇਹਨਾਂ ਨਾਲ ਗੱਲ ਕਰਾਈ ਹੈਗੀ ਲੜਕਿਆਂ ਨਾਲ।
ਜੀ। ਜੀ।
ਇਹ ਮੋਹਰੇ ਆ ਜਿਹੜੇ ਚਾਰੇ ਜਣੇ ਹੈਗੇ, ਇਹਨਾਂ ਨੂੰ ਪੈਸੇ ਦੇ ਕੇ ਇਹਨਾਂ ਨੂੰ ਬਾਏ ਕੀਤਾ ਸੀਗਾ। ਅਤੇ ਅੰਮ੍ਰਿਤਪਾਲ ਜਿਹੜਾ ਹੈਗਾ ਉਹ ਇਸ ਵੇਲੇ ਜੇਲ੍ਹ ਦੇ ਵਿੱਚ ਹੈਗਾ। ਉਹਨੂੰ ਲਿਆ ਕੇ ਬਾਕੀ ਜਿਹੜੀ ਹੈ ਤਫਤੀਸ਼ ਨੂੰ ਅਸੀਂ ਪੂਰੀ ਕਰਾਂਗੇ, ਉਹ ਤੋਂ ਸਾਰੀ ਗੱਲ ਦਾ ਪਤਾ ਲੱਗੇਗਾ ਵੀ ਮਨਰੂਪ ਨੇ ਕਿਹਦੇ ਕਰਕੇ ਇਹ ਪੈਸੇ ਦਿੱਤੇ ਆ। ਸਿੱਧੇ ਤੌਰ 'ਤੇ ਹਜੇ ਜੋ ਸਾਨੂੰ ਇਹ ਲੱਗਦਾ ਹੈਗਾ ਵੀ ਪ੍ਰਾਪਰਟੀ ਡਿਸਪਿਊਟ ਹੈਗਾ, ਜਿਹਦੇ ਕਰਕੇ ਇਹਨਾਂ ਨੇ ਸੁਪਾਰੀ ਦੇ ਕੇ ਇਹਨੂੰ ਗੋਲੀ ਮਰਵਾਈ।
ਸ਼ਰਨ ਸ਼ਰਨ ਦੀ ਸ਼ਰਨ
ਫਿਰ ਸਰ, ਪ੍ਰੋਫਾਈਲ ਇਹਨਾਂ ਦੀ ਕੀ ਆ?
ਕ੍ਰਿਮੀਨਲ ਬੈਕਗ੍ਰਾਉਂਡ ਹੈਗਾ?
ਪ੍ਰੋਫਾਈਲ ਮਨਪ੍ਰੀਤ ਜਿਹੜਾ ਹੈਗਾ ਉਹਦੇ ਖਿਲਾਫ ਤਿੰਨ ਸੌ ਛੱਬੀ ਦਾ ਕੇਸ ਰਜਿਸਟਰ ਹੈਗਾ। ਬਾਕੀਆਂ ਦੇ ਖਿਲਾਫ, ਤਿੰਨਾਂ ਦੇ ਖਿਲਾਫ ਹਜੇ ਤੱਕ ਸਾਡੇ।
ਮਨਰੂਪ ਅਜੇ ਲੱਗ- ਜਿਹੜਾ ਅੰਮ੍ਰਿ ਉਹ ਹੈ ਸ਼ਰਨ ਹੈ ਤੇ ਮਨਰੂਪ ਤੇ ਅੰਮ੍ਰਿਤਪਾਲ ਆਪਸ 'ਚ ਕੀ ਰਿਲੇਟਿਵ ਨੇ?
ਇੱਕੋ ਪਿੰਡ ਦੇ ਰਹਿਣ ਵਾਲੇ ਨੇ, ਸੰਗੋਜਲਾ ਪਿੰਡ ਹੈਗਾ ਥਾਣਾ ਢਿਲਵਾਂ 'ਚ, ਇੱਕੋ ਪਿੰਡ ਦੇ ਰਹਿਣ ਵਾਲੇ ਆ, ਵਿਹਲੜ ਨੇ, ਚੌਵੀ ਤੋਂ ਲੈ ਕੇ ਸਤਾਈ ਸਾਲ ਦੀ ਉਮਰ ਹੈ।
ਇੱਕੋ ਪਿੰਡ ਦੇ ਰਹਿਣ ਵਾਲੇ ਨੇ। ਮਨਰੂਪ ਦਾ ਬੈਕਗ੍ਰਾਉਂਡ ਕੀ ਹੈ? ਹੈ ਕੁਛ ਸਾਹਮਣੇ ਜਿਹੜਾ ਅਮਰੀਕਾ?
ਮਨਰੂਪ ਦਾ ਹਜੇ ਇਹਨੂੰ ਕਰ ਰਹੇ ਹਾਂ ਤਸਦੀਕ ਅਸੀਂ ਇਨਵੈਸਟੀਗੇਸ਼ਨ ਦੇ
ਠੀਕ ਹੈ।
ਬਰਾਮਦੀ ਸਰ, ਬਰਾਮਦੀ ਕੀ ਹੋਈ?
ਤਹਿਤ। ਇੱਕ ਮੋਟਰਸਾਈਕਲ ਆ ਜਿਹੜਾ ਇਹਨਾਂ ਨੇ ਵਰਤਿਆ ਸੀਗਾ ਉਹਦੇ ਵਿੱਚ, ਅਤੇ ਕਿਹੜਾ ਵੈਪਨ ਹੈਗਾ ਉਹ ਵੀ ਮਿਲ ਗਿਆ ਹੈਗਾ, ਜਿਹੜਾ ਕਿ ਉੱਥੋਂ ਜਗਰੂਪ ਨੇ ਹੀ ਇਹਨਾਂ ਨੂੰ ਟੈਲੀਫੋਨ 'ਤੇ ਮਨਰੂਪ ਨੇ ਭੇਜਿਆ ਸੀਗਾ।
ਮਨਰੂਪ ਨੇ ਮਨਰੂਪ ਨੇ, ਠੀਕ ਹੈ। ਤੇ ਕੋਈ ਰਿਮਾਂਡ ਵਗੈਰਾ ਇਹਨਾਂ ਦਾ ਲਿਆ?
ਇਹਨਾਂ ਦਾ ਰਿਮਾਂਡ, ਹਾਂਜੀ, ਛੇ ਛੇ ਨੂੰ ਅਰੈਸਟ ਕੀਤੇ ਸੀਗੇ, ਅੱਜ ਤੱਕ ਇਹਨਾਂ ਦਾ ਰਿਮਾਂਡ ਸੀਗਾ ਅਤੇ ਇਹਨਾਂ ਦੀ ਪੁੱਛਗਿੱਛ ਜਿਹੜੀ ਆ ਉਹ ਅਸੀਂ ਕਰ ਰਹੇ ਹਾਂ।
ਇਹ ਨਸ਼ੇ ਨੁਸ਼ੇ ਦੇ ਤਾਂ ਆਦੀ ਆ?
Thank you. ਹਾਂ, ਨਸ਼ਾ ਵੀ ਕਰਦਾ। Thank you.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।